ਸਿੰਘ।
ਹਾਂਜੀ।
ਇਹ ਬਿਆਨ ਕਰਦਾ ਕਿ ਸਾਡੇ ਮਹਿਕਮੇ 'ਚ ਲੁੱਟ ਖੋਹ ਚੱਲਦੀ ਆ।
ਕਿਹੜਾ ਮਹਿਕਮੇ 'ਚ ਤੁਸੀਂ ਲੱਗੇ?
ਜੰਗਲਾਤ ਮਹਿਕਮਾ ਸਰ।
ਅੱਛਾ, ਕੀ ਕੰਮ ਕਰਦੇ ਸੀ ਤੁਸੀਂ?
ਮੈਂ ਸਰ ਇਹ ਕੰਮ ਕਰਦਾ ਸੀ ਇੱਥੇ ਇਹਨਾਂ ਦੇ ਨਾਲ, ਜੰਗਲਾਤ ਵਾਲਿਆਂ ਦੇ।
ਡੇਲੀ ਬੇਸ ਤੇ?
ਡੇਲੀ ਫੇਸ ਤੇ ਜੀ।
ਅੱਛਾ।
ਹਾਂਜੀ।
ਕੀ ਕੀ ਲੁੱਟ ਖੋਹ ਚੱਲਦੀ ਪਈ?
ਲੁੱਟ ਖੋਹ ਜੀ ਇਹਨਾਂ ਦੀ ਕਿਤੇ 16-17 ਹਜ਼ਾਰ ਬੂਟਾ ਇਹਨਾਂ ਨੇ, ਸੇਵਕ ਸਿੰਘ ਨੇ, ਗੁਰਵੀਰ ਸਿੰਘ ਕੰਡਿਆਰੇ ਨੇ ਵਵਾਇਆ ਏ।
ਅੱਛਾ।
ਹਾਂਜੀ।
ਜਿਹੜਾ ਨਹਿਰ ਤੇ ਲੱਗਿਆ ਸੀ?
ਨਹਿਰ ਤੇ ਲੱਗਿਆ ਜਾ, ਤੁਹਾਨੂੰ ਮੈਂ ਵਿਖਾ ਕੇ ਲਿਆਇਆ ਜੀ। ਹਾਂਜੀ। ਬਾਕੀ ਇਹਨਾਂ ਨੇ ਦਰਖਤਾਂ ਦੀ ਕਟਾਈ ਕੀਤੀ ਆ, ਕਈ ਦਰਖਤ ਗੁੰਮ ਕੀਤੇ ਆ। ਉਹ ਦਰਖਤਾਂ ਦੀ ਭਗਵੰਤ ਮਾਨ ਵੀ ਪੜਤਾਲ ਕਰੇ ਭਾਈ, ਕਿੱਧਰ ਗਏ ਉਹ। ਬਾਕੀ ਮੇਰੇ ਕੋਲ ਸਾਰੇ ਮੌਜੂਦ ਆ ਜੀ।
ਅੱਛਾ।
ਇਹ ਆ ਵੇਖ ਲਓ ਜੀ। ਇਹ ਮੈਨੂੰ ਇਨਸਾਫ ਚਾਹੀਦਾ ਇਹਨਾਂ ਦਾ ਵੀ ਇਹ ਦਰਖਤ ਗਏ ਕਿੱਧਰ।
ਅੱਛਾ, ਤੁਹਾਡੇ ਕੋਲ ਨੰਬਰ ਲਿਖੇ ਹੋਏ ਉਹਦੇ ਹੈ?
ਹਾਂਜੀ। ਬਾਕੀ ਹੋਰ ਵੀ ਹੈਗੇ ਜੀ, ਅੱਗੇ ਵਿਖਾ ਦੇਣਾ ਜੇ ਤੁਸੀਂ ਮੈਨੂੰ ਮੌਕਾ ਦੋਗੇ ਤਾਂ।
ਹਾਂ ਹਾਂ, ਕੋਈ ਨਹੀਂ। ਇਹ ਤੁਸੀਂ ਫਿਰ ਕਿਵੇਂ ਨੋਟ ਕਰ ਲੈਂਦੇ ਸੀਗੇ ਬਈ ਇਹ?
ਇਹ ਜਦੋਂ ਇਹ ਵੱਢ ਦਿੰਦੇ ਸੀ, ਇਹ ਕਰ ਲੈਂਦੇ ਨੋਟ ਜੀ।
ਹਾਂ।
ਇੱਕ ਆਰੀ, ਪੇਂਡੂ ਆਰੀ ਤੇ ਇੱਕ ਫਿਟਰ ਵਾਲੀ ਆਰੀ ਦਾ ਫਰਕ ਆ ਸਰ। ਹਾਂਜੀ। ਇਹ ਸਭ ਇਹਨਾਂ ਦੀ ਰਲੀ ਮਿਲੀ ਭੁਗਤ ਆ ਇਹਨਾਂ ਦੀ।
ਕਿਹੜੇ ਕਿਹੜੇ ਅਫਸਰਾਂ ਦੀ ਰਲੀ ਭੁਗਤ ਦੇ ਤੁਸੀਂ ਕਹਿੰਦੇ ਬਈ ਇਲਜ਼ਾਮ ਵੱਡੇ ਆ, ਹਨਾ?
ਇਹ ਵੱਡੇ ਅਫਸਰ ਸਾਰੇ ਹੀ ਸਾਡੇ ਜੀ।
ਅੱਛਾ।
ਹਾਂਜੀ।
ਤੇ ਜਿਹੜੇ ਤੁਸੀਂ ਮੱਕੀ ਵਗੈਰਾ ਬੀਜੀ ਹੈ, ਇਹ ਬਿਜਾਈ ਅਫਸਰਾਂ ਨੇ ਕਿ ਖੁਦ ਬੀਜੀ ਸੀ ਬਾਈ ਤੁਸੀਂ?
ਇਹ ਸਰ ਜੀ ਪਹਿਲਾਂ ਦੂਜੇ ਬੀਜੀ ਜਾਂਦੇ ਸੀ, ਨਾਲ ਮੈਂ ਵੀ ਬੀਜ ਲਈ ਜੀ।
ਅੱਛਾ।
ਹਾਂਜੀ, ਬੀਜੀ ਹੈ ਜੀ, ਮੈਂ ਨਹੀਂ ਮੁੱਕਰਦਾ, ਨਹੀਂ ਬੀਜੀ। ਬੀਜੀ ਆ ਮੈਂ।
ਕਿੰਨੇ ਕੁ ਟਾਈਮ ਤੋਂ ਬੀਜੀ ਸੀ ਬਈ ਇਹ?
ਇਹ 8 ਮਹੀਨੇ ਹੋ ਗਏ ਜੀ।
ਅੱਛਾ ਅੱਛਾ।
ਹਾਂਜੀ।
ਤੇ ਹੋਰ ਥਾਵਾਂ ਤੇ ਵੀ ਕਬਜ਼ਾ ਹੈਗਾ ਜੰਗਲਾਤ ਵਿਭਾਗ ਦੇ?
ਬਹੁਤ ਕਬਜ਼ਾ ਜੀ, ਜ਼ਿਮੀਦਾਰ ਬਹੁਤ ਵਾਹੀ ਜਾਂਦੇ ਆ, ਉਹਨਾਂ ਨੂੰ ਪੜਤਾਲ ਕਰਦੇ, ਗਰੀਬ ਬੰਦੇ ਤੇ ਆ ਕੇ ਚੜ ਜਾਂਦੇ ਆ ਜੀ ਇਹ। ਉਹਨਾਂ ਉੱਥੇ ਨਹੀਂ ਜਾਂਦੇ ਜੀ, ਇਹ ਇਕੱਲਾ ਬੋਹੜ ਸਿੰਘ ਹੀ ਦੀਂਦਾ ਇਹਨਾਂ ਨੂੰ।
ਇੱਕ ਉੱਥੇ ਝੋਨਾ ਵੀ ਬੀਜਿਆ ਪਿਆ ਜ਼ਿਮੀਂਦਾਰ ਦੇ।
ਉਹ ਸਰ ਬੂਟੇ ਇਹਨਾਂ ਨੇ ਵਾਏ ਆ ਜੀ।
ਅੱਛਾ।
ਸਾਡੇ ਮਹਿਕਮੇ ਨੇ। ਸਾਡੇ ਪਿੰਡ ਦਾ ਬੰਦਾ ਸੇਵਕ ਸਿੰਘ ਦੇ ਵਿੱਚ ਹੱਥ ਆ ਉਹਦਾ, ਹਿੱਸਾ ਲੈਂਦਾ ਉੱਥੋਂ।
ਆਪ? ਅੱਛਾ।
ਹਾਂਜੀ।
ਉਹਦੇ ਤੋਂ ਹੈ?
ਹਾਂਜੀ, 5 ਹੈਕਟੇਅਰ ਤੁਹਾਨੂੰ ਵਿਖਾ ਕੇ ਲਿਆ, ਉਹ ਉੱਥੇ ਮੌਜੂਦ ਆ, ਵੇਖ ਲਓ ਤੁਸੀਂ, ਝੋਨਾ ਲੱਗਿਆ ਪਿਆ। ਹਾਂਜੀ।
ਹੋਰ ਕੁਝ ਕਹਿਣਾ ਚਾਹਣਾ ਬਾਈ?
ਮੈਨੂੰ ਇਨਸਾਫ ਚਾਹੀਦਾ, ਜਿਹੜੇ ਦਰਖਤ ਗਏ ਆ ਜੀ, ਇਹ ਕਿੱਧਰ ਗਏ?
ਹੂੰ।
ਭਗਵੰਤ ਬੇਨਤੀ ਆ ਸਾਡੀ ਤਾਂ ਵੀ ਇਹ ਪੜਤਾਲ ਕਰ ਲਓ, ਇਹ ਜੰਗਲਾਤ ਮੰਤਰੀ ਵੇਖ ਲੈ ਭਾਈ।
ਅੱਛਾ।
ਹਾਂ।
ਇਹ ਕਿੰਨੇ ਕੁ ਟਾਈਮ ਤੋਂ ਕੰਮ ਚੱਲ ਰਿਹਾ ਸੀ ਜਿਵੇਂ ਇਸ ਤਰੀਕੇ ਨਾਲ?
ਇਹ ਸਰ 8 ਵੀ ਸਾਲ ਹੀ ਹੋ ਗਿਆ ਜੀ, ਕਿਤੇ ਕਟਾਈ ਚੱਲੀ ਜਾਂਦੀ ਹੈ, ਟਰਾਲਿਆਂ ਟਰਾਲੇ ਭਰ ਭਰ ਜਾਂਦੇ ਆ ਜੀ ਲੱਕੜਾਂ ਦੇ।
ਅੱਛਾ।
ਹਾਂਜੀ।
ਠੀਕ ਹੈ, ਹੋਰ ਕੁਝ ਕਹਿਣਾ ਚਾਹਣਾ ਬੋਹੜ ਸਿੰਘ ਤੂੰ? ਕੋਈ ਨਹੀਂ?
ਕਹਿਣਾ ਚਾਹੁੰਦਾ ਜੀ, ਮੈਂ 10 ਸਾਲ ਲਾਏ ਸੀਗੇ, ਮੈਨੂੰ ਇਹਨਾਂ ਨੇ ਧੱਕੇ ਨਾਲ ਹਟਾਤਾ ਜੀ, ਨਾ ਮੇਰਾ ਰਿਕਾਰਡ ਬਣਾਇਆ, ਨਾ ਲੈਣਾ ਨਾ ਦੇਣਾ, ਉਤੋਂ ਇਲਜ਼ਾਮ ਲਾ ਕੇ ਮੈਨੂੰ ਹਟਾਤਾ ਇਹਨਾਂ ਨੇ ਜੀ।
ਅੱਛਾ, ਕੀ ਕਹਿੰਦੇ ਉਦੋਂ?
ਇਹਨਾਂ ਦੀ ਚੱਲਦੀ ਸੀ ਜੀ, ਇਹ ਤਾਂ ਵੱਡੇ ਅਫਸਰਾਂ ਦਾ ਫੋਨ ਕਰ ਦਿੰਦੇ ਸੀਗੇ ਤੇ ਸਾਡਾ ਗਰੀਬ ਬੰਦੇ ਦਾ ਕੀ ਬਣ ਦਿੰਦੇ ਆ ਜੀ ਇਹ। ਹਾਂਜੀ।
ਸਰ, ਮੈਂ ਨਾ ਐਕਚੁਅਲੀ ਮੈਟਰਨਿਟੀ ਲੀਵ ਤੋਂ ਬਾਅਦ ਹੁਣ ਜੁਆਇਨ ਕੀਤਾ ਹੈਗਾ, 10-15 ਦਿਨ ਹੀ ਹੋਏ ਐਕਚੁਅਲ ਦੇ ਵਿੱਚ। ਉਹ ਮੇਰੇ ਧਿਆਨ ਦੇ ਵਿੱਚ ਹੁਣ ਆਏ ਹੋਏ ਆ, ਉਹ ਛਡਾ ਕੇ ਤੇ ਆਪਾਂ ਬੂਟੇ ਲਗਵਾ ਦੇਣੇ ਆ ਮੌਨਸੂਨ ਸੀਜ਼ਨ ਦੇ ਵਿੱਚ।
ਇਹ ਕਿੰਨੀ ਟਾਈਮ ਤੋਂ ਤੁਹਾਡੇ ਧਿਆਨ ਚ ਆਇਆ ਤੇ ਕਿੰਨੇ ਟਾਈਮ ਤੋਂ ਇਹ ਨਜਾਇਜ਼ ਕਬਜ਼ੇ ਹੋ ਚੁੱਕੇ?
ਇਹ ਸਰ ਮੇਰੇ ਧਿਆਨ ਦੇ ਵਿੱਚ ਬਿਲਕੁਲ ਥੋੜੇ ਟਾਈਮ ਤੋਂ ਹੀ ਆਇਆਗਾ, ਕੋਈ ਲਗਭਗ 2-3 ਦਿਨ ਤੋਂ ਹੀ ਪਤਾ ਮੈਨੂੰ ਲੱਗਿਆਗਾ, ਕਿਉਂਕਿ ਮੇਰੇ ਪਹਿਲਾਂ ਉੱਥੇ ਬੂਟੇ ਲੱਗੇ ਹੋਏ ਔਰ ਉਹਨਾਂ ਬੂਟਿਆਂ ਦੇ ਵਿੱਚ ਇਹਨਾਂ ਨੇ ਪੱਠੇ ਬੀਜੇ ਆ।
ਇੱਕ ਪਤਾ ਲੱਗਾ ਵੀ ਪਿੱਛੇ ਜਿਹੜਾ ਨਹਿਰ ਦੇ ਨਾਲ ਝੋਨਾ ਵੀ ਬੀਜਿਆ ਹੋਇਆ ਕਿਸੇ ਤੋਂ ਵੱਲੋਂ।
ਉਹ ਵੀ ਸਰ ਮਤਲਬ ਛਡਵਾਇਆ ਗਿਆ ਸੀਗਾ ਤੇ ਉਹ ਸ਼ਾਇਦ ਛੁੱਟੀ ਦੇ ਦੌਰਾਨ ਕੁਝ ਹੋ ਗਿਆ ਇਦਾਂ ਨਜਾਇਜ਼ ਕਬਜ਼ਾ ਵਗੈਰਾ, ਬੂਟੇ ਵਗੈਰਾ ਲਗਾਏ ਸੀ, ਉਹ ਤੁਹਾਨੂੰ ਸਬੂਤ ਅਸੀਂ ਦੇ ਦਾਂਗੇ, ਠੀਕ ਹੈ? ਤੇ ਉਹ ਫਿਰ ਦੁਬਾਰਾ ਤੋਂ ਆਪਾਂ ਆਪਣੇ ਅੰਡਰ ਕਰ ਲੈਣਾ ਹੈ।